ਵਿਖੇ ਜਿਹੜੇ ਤਿੰਨ ਮਰਡਰ ਹੋਏ ਆ, ਜਿਹਦੇ ਵਿੱਚ ਜਵਾਨ ਤਿੰਨ ਨੌਜਵਾਨਾਂ ਦੀ ਹੱਤਿਆ ਕੀਤੀ ਗਈ ਹੈ ਸਰ, ਉਹਦੇ ਵਿੱਚ ਪਰਚੇ ਤੋਂ ਬਾਅਦ ਕੀ ਅਪਡੇਟ ਹੈ ਸਰ?
ਜੀ, ਜਿਵੇਂ ਕੱਲ ਆਪਾਂ ਮਿਲੇ ਸੀਗੇ ਤੇ ਕੱਲ ਮੈਂ ਤੁਹਾਨੂੰ ਇਮੀਡੀਏਟ ਅਪਡੇਟ ਦਿੱਤਾ ਸੀਗਾ, ਕਿਉਂਕਿ ਕਾਫੀ ਸੈਂਸੇਸ਼ਨਲ ਟ੍ਰਿਪਲ ਮਰਡਰ ਕੇਸ ਸੀਗਾ ਤੇ ਇਹਦੇ ਵਿੱਚ ਤਿੰਨ ਲੋਕਾਂ ਦੀ ਸ਼ਾਰਪ ਐਜ ਵੈਪਨਸ ਦੇ ਨਾਲ ਉਹ ਇੰਜਰੀਜ਼ ਕਰਕੇ ਡੈਥ ਹੋਈ ਸੀਗੀ। ਤੇ ਫਰਦਰ ਪੁਲਿਸ ਨੂੰ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਜਿਹੜਾ ਹੈਗਾ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਪੰਜ ਲੋਕ ਆਪਾਂ ਰਾਉਂਡ ਅਪ ਕੀਤੇ ਹੈਗੇ। ਫਰਦਰ ਡੀਐਸਪੀ ਗੜ੍ਹਸ਼ੰਕਰ ਨੇ, ਐਸਪੀ ਪੀਬੀਆਈ ਮੇਜਰ ਸਿੰਘ ਨੇ, ਨਾਲ ਆਪਣੇ ਐਸਪੀਡੀ ਸਰਬਜੀਤ ਜੀ ਨੇ, ਐਸਐਚਓ ਗੜ੍ਹਸ਼ੰਕਰ ਨੇ, ਸਾਰਿਆਂ ਨੇ ਪਰਿਵਾਰ ਦੇ ਨਾਲ ਰਾਬਤਾ ਕਰਕੇ ਪਹਿਲਾਂ ਪਰਚਾ ਦਰਜ ਕਰਵਾਇਆ ਇਹਦੇ ਵਿੱਚ, ਜਿਹਦੇ ਸੰਬੰਧ ਚ 170 ਨੰਬਰ ਐਫਆਈਆਰ, ਜਿਹੜਾ ਨਵਾਂ ਬੀਐਨਐਸ ਹੈਗਾ, ਉਹਦੀ ਧਾਰਾ 103(1), 324(4), 333 ਤੇ 3(5 ਬੀਐਨਐਸ ਦੇ ਤਹਿਤ, ਜਿੱਦਾਂ ਕਿ ਆਈਪੀਸੀ 'ਚ ਜਿਹੜਾ ਹੁੰਦਾ ਸੀਗਾ, ਉਹ ਹੋ ਗਿਆ ਆਪਣਾ 302, 427, 452, 34, ਜਿਹੜਾ ਪੁਰਾਣਾ ਆਪਣਾ ਆਈਪੀਸੀ ਸੀਗਾ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਵਿਕਟਿਮ ਦੀ ਮਦਰ ਦੇ ਬਿਆਨਾਂ ਤੇ। ਤੇ ਉਸ ਤੋਂ ਬਾਅਦ ਫਰਦਰ ਜਿਹੜਾ ਹੈਗਾ, ਇਹਦੇ ਵਿੱਚ ਇਹਨਾਂ ਨੇ ਟੋਟਲ 11 ਲੋਕਾਂ ਦਾ ਨਾਮ ਲਿਖਵਾਇਆ, ਜਿਹੜਾ ਫੈਮਿਲੀ ਨੂੰ ਸ਼ੱਕ ਸੀਗਾ ਜਾਂ ਜਿਹੜਾ ਉੱਥੇ ਸਾਰੀ ਚੀਜ਼ ਪੁਲਿਸ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਚੀਜ਼ ਸਾਹਮਣੇ ਆਈ ਜਾਂ ਉਹਨਾਂ ਨੂੰ ਜਿਹੜਾ ਦੱਸਿਆ ਉਹਦੇ ਹਿਸਾਬ ਨਾਲ। ਤੇ ਇਹਨਾਂ 11 ਲੋਕਾਂ ਵਿੱਚੋਂ ਜਿਹੜੇ ਮੇਨ 5 ਅਕਿਊਜ਼ਡ ਸੀਗੇ, ਉਹ ਪੁਲਿਸ ਨੇ ਅਰੈਸਟ ਕਰ ਲਿੱਤੇ ਹੈਗੇ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ, ਦਲਜੀਤ ਸਿੰਘ, ਬਲਜਿੰਦਰ ਸਿੰਘ ਉਰਫ ਬਿੱਲਾ, ਇੰਦਰਜੀਤ ਸਿੰਘ ਉਰਫ ਇੰਦੂ, ਦੀਪਕਪ੍ਰੀਤ ਸਿੰਘ ਉਰਫ ਦੀਪਕ, ਪੰਜ ਲੋਕਾਂ ਦੀ ਗ੍ਰਿਫਤਾਰੀਆਂ ਜਿਹੜੀ ਹੈਗੀ ਉਹ ਕਰ ਲਿੱਤੀ ਗਈ ਹੈਗੀ ਐਫਆਈਆਰ ਦਰਜ ਕਰਨ ਤੋਂ ਬਾਅਦ। ਜਿਹੜੇ 6 ਹੋਰ ਲੋਕ ਹੈਗੇ, ਇਹਨਾਂ ਦੀ ਭਾਲ 'ਚ ਰੇਡ ਕੀਤੀ ਜਾ ਰਹੀ ਹੈਗੀ। ਇਸ ਤੋਂ ਇਲਾਵਾ ਵੀ ਹੋਰ ਲੋਕਾਂ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਹੈਗਾ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ, ਕਿਉਂਕਿ ਸਾਨੂੰ ਹੈਗਾ ਕੁਝ ਚੀਜ਼ਾਂ ਸਾਹਮਣੇ ਇਸ ਤਰੀਕੇ ਦੀ ਹੈਗੀ ਕਿ ਇਸ ਤੋਂ ਹੋਰ ਵੀ ਜ਼ਿਆਦਾ ਲੋਕ ਉੱਥੇ ਆਏ ਸੀਗੇ, ਜਿਹੜੇ ਫਿਰ ਮੌਕੇ ਤੋਂ ਫਰਾਰ ਹੋ ਗਏ ਤੇ ਫੈਮਿਲੀ ਵੀ ਉਹਨਾਂ ਨੂੰ ਨਹੀਂ ਜਾਣਦੀ ਹੈਗੀ। ਬਟ ਸਾਡੀ ਇਨਵੈਸਟੀਗੇਸ਼ਨ 'ਚ ਉਹਨਾਂ ਦੇ ਵੀ ਸੀਸੀਟੀਵੀ ਫੁਟੇਜ ਦੇ ਹਿਸਾਬ ਨਾਲ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਦੀ ਵੀ ਗ੍ਰਿਫਤਾਰੀਆਂ ਕੀਤੀ ਜਾਏਗੀ। ਇਸ ਸੰਬੰਧ 'ਚ ਹੁਣ ਵੀ ਜਿਹੜੇ ਹੈਗੇ ਪੁਲਿਸ ਵੱਲੋਂ ਕੁਝ ਚਾਰ ਪੰਜ ਲੋਕ ਰਾਉਂਡ ਅਪ ਕੀਤੇ ਗਏ ਹੈਗੇ, ਜਿਹੜੇ ਫਰਦਰ ਅਸੀਂ ਹੋਰ ਵੈਰੀਫਾਈ ਕਰ ਰਹੇ ਹੈਗੇ, ਉਹਨਾਂ ਦਾ ਰੋਲ, ਉਹਨਾਂ ਦੀ ਲੋਕੇਸ਼ਨ, ਉਹਨਾਂ ਦੇ ਸੀਸੀਟੀਵੀ ਫੁਟੇਜ ਨਾਲ ਮਿਲਾਨ ਕਰ ਰਹੇ ਹੈਗੇ, ਸੋ that ਕਿ ਜਿਹੜੇ ਦੋਸ਼ੀ ਹੈਗੇ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਹਰ ਦੋਸ਼ੀ ਨੂੰ ਕਾਨੂੰਨ ਮੁਤਾਬਿਕ ਸਖਤ ਸਜ਼ਾ ਦਿਲਾਈ।
ਸਰ, ਹੋ ਗਿਆ ਇਸੇ ਤਰ੍ਹਾਂ ਕਿ ਕੋਇਨਸੀਡੈਂਟ ਸੀ, ਕੱਲ ਇਹ ਮਿਲੇ, ਆਹਮੋ ਸਾਹਮਣੇ ਹੋਏ ਨੇ?
ਜੀ ਹਾਂ, ਦੋਨੋਂ ਜਿਹੜੇ ਹੈਗੇ, ਹਾਂ, ਦੋਨੋਂ ਉਹ ਕਿਉਂਕਿ ਪਿੰਡ 'ਚ ਹੀ ਰਹਿੰਦੇ ਹੈਗੇ ਤੇ ਇੱਕ ਦਾ ਡੇਰੇ 'ਚ ਉੱਥੇ ਘਰ ਹੈਗਾ ਜਿਹੜਾ ਗੁਰਪ੍ਰੀਤ ਗੋਪੀ ਹੈਗਾ, ਤੇ ਦੂਸਰੇ ਦਾ ਪਿੰਡ ਦੇ ਅੰਦਰ ਘਰ ਹੈਗਾ। ਤੇ ਜਦੋਂ ਉਹ ਲੰਘ ਰਿਹਾ ਸੀਗਾ ਤੇ ਉਹ ਰੋਕ ਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਨਾਲ, ਮਤਲਬ ਆਪਾਂ ਕਹਿ ਸਕਦੇ ਹਾਂ ਗੱਲ ਕਰਨ ਦੀ, ਰੋਕ ਕੇ ਇੱਕ ਦੂਜੇ ਨਾਲ ਐਗਰੈਸਿਵ ਥੋੜੀ ਜਿਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਦੂਸਰੇ ਬੰਦੇ ਨੇ ਆਪਣੇ ਸਾਥੀ ਬੁਲਾ ਲਏ ਉੱਥੇ ਤੇ ਫਿਰ ਉਹ ਚੀਜ਼ ਟਕਰਾਅ ਹੋਇਆ।
ਗਨ ਸ਼ਾਟ ਦਾ ਕੀ ਸੱਚਾਈ ਨਿਕਲੀ ਸਰ, ਹੈ ਕੁਝ?
ਵੀ ਗਨ ਸ਼ਾਟ ਦਾ ਗੁਰਪ੍ਰੀਤ ਗੋਪੀ ਦੀ ਜਿਹੜਾ ਆਪਣਾ MLR ਹੈਗੀ, ਉਹਦੇ ਤੇ ਕੋਈ ਗਨ ਸ਼ਾਟ ਇੰਜਰੀ ਜਿਹੜਾ ਹੈਗਾ ਉਹ ਡਾਕਟਰ ਨੇ ਐਜ਼ ਆਫ now ਨਹੀਂ ਕੀਤੀ ਹੈਗੀ, ਬਟ ਫਿਰ ਵੀ ਉਹਦੇ ਫੋਰੈਂਸਿਕ ਓਪੀਨੀਅਨ ਵਾਸਤੇ ਇੱਕ ਵਾਰ ਭੇਜ ਦੇ ਰਹੇ ਹੈਗੇ ਅਸੀਂ।
ਸਰ, ਇੱਕ ਅਹਿਮ ਕੁਐਸਚਨ ਕੋਈ ਸਰ, ਇਹਦੇ ਵਿੱਚ ਜਿਵੇਂ ਦੋ ਗੁੱਟਾਂ ਦੀ ਲੜਾਈ ਹੋਈ ਹੈ, ਤਾਂ ਸਰ ਕੋਈ ਕ੍ਰਾਸ FIR ਵੀ ਕੀਤੀ ਸਰ?
ਨਹੀਂ, ਐਜ਼ ਆਫ now ਕੋਈ ਕ੍ਰਾਸ FIR ਨਹੀਂ ਹੈ। ਪਹਿਲਾਂ ਅਸੀਂ ਵੈਰੀਫਾਈ ਕਰਾਂਗੇ CCTV। ਹੋ ਸਕਦਾ ਹੈ ਕਿਸੇ ਨੇ ਆਪਣੇ ਉੱਤੇ ਬਣਾਉਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਜਿਹੜਾ ਹੈਗਾ ਜੇਕਰ ਉਹਨਾਂ ਦੇ ਵੱਲੋਂ ਇਹਨਾਂ ਤੇ ਸੱਟ ਲੱਗੀ ਵੀ ਹੈਗੀ ਤੇ ਉਹ ਦੇਖਾਂਗੇ ਕਿ ਵੀ ਉਹ ਲੀਗਲੀ, ਕਿਉਂਕਿ ਉਹਨਾਂ ਦੀ ਤਾਂ ਡੈਥ ਹੋ ਚੁੱਕੀ ਹੈਗੀ, ਤੇ ਉਸ ਤੇ ਕੀ ਚੀਜ਼ ਕਰ ਸਕਦੇ ਹੈਗੇ।
ਸੰਸਕਾਰ ਕਰ ਦਿੱਤੇ ਗਏ ਸਰ ਮ੍ਰਿਤਕਾਂ ਦਾ?
ਨਹੀਂ, ਹਾਲੇ ਤੋਂ ਬੋਰਡ ਦੇ ਰਾਹੀਂ ਜਿਹੜਾ ਹੈਗਾ, ਕਿਉਂਕਿ ਸੈਂਸੇਸ਼ਨਲ ਮਰਡਰ ਕੇਸ ਹੈਗੇ ਤੇ ਬੋਰਡ ਦੇ ਰਾਹੀਂ ਬੋਰਡ ਬਣਵਾ ਕੇ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈਗਾ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਫੈਮਿਲੀ ਨੂੰ ਆਲਰੇਡੀ ਦੱਸ ਦਿੱਤਾ ਗਿਆ ਹੈਗਾ ਪੁਲਿਸ ਦੀ ਕਾਰਗੁਜ਼ਾਰੀ ਬਾਰੇ ਤੇ ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਆਲਰੇਡੀ ਪੁਲਿਸ ਨੇ ਕੱਲ ਪ੍ਰੋਐਕਟਿਵ ਐਕਸ਼ਨ ਲੈਂਦੇ ਹੋਏ ਪੰਜ ਦੋਸ਼ੀ ਗ੍ਰਿਫਤਾਰ ਕਰ ਲਿੱਤੇ ਹੈਗੇ, ਬਾਕੀਆਂ ਦੀ ਭਾਲ ਜਾਰੀ ਹੈ, ਕੁਝ ਲੋਕ ਰਾਉਂਡ ਅਪ ਕੀਤੇ ਹੈਗੇ। ਇਸ ਕਰਕੇ ਐਸ ਸੱਚ ਪੁਲਿਸ ਐਕਸ਼ਨ ਨੂੰ ਲੈ ਕੇ family is satisfied, but yes, obviously triple murder case ਜਦੋਂ ਹੁੰਦਾ ਹੈਗਾ ਤੇ ਇੱਕ ਧੱਕਾ ਲੱਗਦਾ ਹੈਗਾ ਪਰਿਵਾਰ ਨੂੰ ਤੇ ਲੋਕਾਂ ਨੂੰ ਤੇ ਬੜਾ ਬੜਾ ਅਨਫੋਰਚੂਨੇਟ ਇਨਸੀਡੈਂਟ ਹੈਗਾ। ਜਿਹੜਾ ਦੋਸ਼ੀ ਮਰਨ ਵਾਲਾ ਹੈਗਾ, ਉਹਦਾ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ, ਉਹਦੇ ਵਿੱਚ ਦੋਸ਼ੀ ਤੇ ਦੋ FIR ਪਹਿਲਾਂ ਦਰਜ ਹੋਏ ਹੋਏ ਹੈਗੇ, ਜਿਹਦੇ ਵਿੱਚ ਇੱਕ 307 ਤੇ ਆਰਮਸ ਐਕਟ ਦਾ FIR ਹੈਗਾ, ਇੱਕ 394 458 ਦਾ FIR ਹੈਗਾ, ਜਿਹੜਾ ਮਨੀ ਹੈਗਾ। ਇਹਦਾ ਜਿਹੜਾ ਹੈਗਾ ਅਕਿਊਜ਼ਡ, ਉਹਦਾ ਐਸ ਸੱਚ ਕੋਈ criminal record so as of now ਨਹੀਂ ਸਾਹਮਣੇ ਆਇਆ ਹੈਗਾ। ਤੇ ਬਟ ਜਿਹੜਾ ਇੰਦਰਜੀਤ ਹੈਗਾ, ਜਿਹੜਾ ਅਕਿਊਜ਼ਡ ਨੰਬਰ 3, 4 ਮੈਂ ਦੱਸਿਆ ਹੈਗਾ, ਉਹਦੇ ਤੇ ਇੱਕ FIR ਦਰਜ ਹੈਗਾ 307 ਦਾ ਤੇ ਆਰਮਸ ਐਕਟ ਦਾ। ਤੇ ਜਿਵੇਂ ਤੁਸੀਂ ਆਪਾਂ ਕੱਲ ਵੀ ਗੱਲ ਕਰ ਰਹੇ ਸੀਗੇ, ਪਹਿਲਾਂ ਉਸ ਟਾਈਮ ਪਹਿਲਾਂ ਤੋਂ ਇਹ ਦੋਨੋਂ ਵੀ ਟਾਕਿੰਗ ਟਰਮਸ ਸੀਗੇ, ਫਿਰ ਇਹਨਾਂ ਦਾ ਡਿਸਪਿਊਟ ਹੋ ਗਿਆ ਕਿਉਂਕਿ ਇਹਦੇ ਜਿਹੜਾ ਆਪਾਂ ਕਹਿੰਦੇ ਹੈਗੇ ਨਸ਼ਾ ਛੁਡਾਓ ਕੇਂਦਰ ਜਿਹੜਾ ਗੋਪੀ ਨੇ ਖੋਲ੍ਹਿਆ ਹੋਇਆ ਸੀਗਾ, ਇਹਦੇ ਤੇ ਜਿਹੜੇ ਜਿਹਨੂੰ ਪੰਜਾਬੀ ਚ ਆਪਾਂ ਕਹਿੰਦੇ ਹਾਂ ਮੰਡੀਰ ਦਾ ਆਣਾ ਜਾਣਾ ਜ਼ਿਆਦਾ ਲੱਗਿਆ ਰਹਿੰਦਾ ਸੀਗਾ ਤੇ ਉੱਤੇ ਉਹਨੂੰ ਇਤਰਾਜ਼ ਜਾਂ ਉਹਨੇ ਇੱਕ ਦੋ ਵਾਰ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਟਕਰਾਅ ਹੋਇਆ।
ਸਰ, ਜਿਵੇਂ ਇਰਾਦਾ ਕਤਲ ਦਾ ਤੁਸੀਂ ਦੱਸਿਆ ਕਿ 307 ਦੇ ਮਾਮਲੇ ਦਰਜ ਸੀ, ਨੋਰਮਲ ਸੀਗੇ ਜਾਂ ਕੋਈ ਗਰੁੱਪਿਜ਼ਮ ਨਾਲ ਰਿਲੇਟਡ ਸੀਗੇ?
ਨਹੀਂ, ਆਪਸ 'ਚ ਇਹਨਾਂ ਦਾ ਨਹੀਂ ਹੈਗਾ। ਆਹ ਦੂਸਰਾ ਇੱਕ ਕੇਸ ਗੜ੍ਹਸ਼ੰਕਰ ਦਾ ਹੈ, ਇੱਕ ਹਿਮਾਚਲ ਦਾ ਹੈਗਾ।
ਅੱਛਾ, ਓਕੇ।
ਹਾਂ, ਇੱਕ ਹਿਮਾਚਲ ਦਾ ਪਰਚਾ ਹੈਗਾ ਜਿਹੜਾ 394 ਦਾ ਹੈਗਾ, ਦੂਸਰਾ ਗੜ੍ਹਸ਼ੰਕਰ ਦਾ ਹੀ ਹੈਗਾ, ਬਟ ਇਹਨਾਂ ਦਾ ਆਪਸ 'ਚ ਨਹੀਂ, ਇਹਦਾ ਮੁੱਦੇ ਇੱਕ ਵਾਰ ਚੈੱਕ ਕਰਾ ਲੈਂਦੇ।